ਡੇਰਾ ਸੱਚਖੰਡ ਬੱਲਾ ਦੇ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਅਤੇ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਸ੍ਰੀ ਗੁਰੂ ਰਵਿਦਾਸ ਮੰਦਿਰ ਹਰੀਆਬਾਦ ਫ਼ਗਵਾੜਾ ਵਿਖੇ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਇਸ ਦਫ਼ਤਰ ਵਿੱਚ ਬੈਠ ਕੇ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਵੇਗਾ। ਇਸ ਖੁਸ਼ੀ ਦੇ ਮੌਕੇ ਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤ ਨੂੰ ਇਸ ਦਿਨ ਦੀ ਵਧਾਈ ਦਿੱਤੀ ਗਈ ਅਤੇ ਨਾਲ ਹੀ ਡੇਰਾ ਸੱਚਖੰਡ ਬੱਲਾ ਵੱਲੋਂ ਸੰਸਥਾ ਦੇ ਸਾਰੇ ਮੈਂਬਰਾਂ ਦਾ ਸਨਮਾਨ ਕੀਤਾ ਗਿਆ ਤੇ ਉਹਨਾਂ ਨੂੰ ਵਧਾਈ ਦਿੱਤੀ ਗਈ। ਦੱਸ ਦਈਏ ਕਿ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਵੱਲੋਂ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਲਗਾਤਾਰ ਕਾਰਜ ਕੀਤੇ ਜਾ ਰਹੇ ਹਨ।
ਆਸ਼ੀਰਵਾਦਾਂ ਬਣਾ ਕੇ ਰੱਖਣੇ, ਸਾਰੇ ਵਿਸ਼ਵ ਦੇ ਸੱਚੇ ਪਾਤਸ਼ਾਹ ਰਵਿਦਾਸੀਆ ਧਰਮ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਜਨਮ ਸਥਾਨ ਮੰਦਿਰ ਦੀ ਉੱਚੀ ਸੁੱਚੀ ਸ਼ੋਭਾ ਬਣਾਈ ਰੱਖਣੀ, ਮਹਾਂਪੁਰਖਾਂ ਨੂੰ ਪੂਰਨ ਦੇਹ ਅਰੋਗਤਾ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀਓ, ਸਮੁੱਚੇ ਸੇਵਾਦਾਰਾਂ ਦੇ ਆਸ਼ੀਰਵਾਦਾਂ ਬਣਾ ਕੇ ਰੱਖਣੀਆਂ, ਕੌਮ ਦੇ ਵਿੱਚ ਏਕਤਾ ਇੱਕ- ਪਿਆਰ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀਓ, ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਦੇ ਚਰਨਾਂ ਕਮਲਾਂ 'ਚ ਪ੍ਰਸ਼ਾਦ ਹਾਜ਼ਰ ਹੈ, ਆਪ ਜੀ ਦੇ ਦਰ ਪ੍ਰਵਾਨ ਹੋਵੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰਿ ਭੋਗ ਤੁਹਾਰੇ, ਸਤਨਾਮ ਹਰਿ ਭੋਗ ਤੁਹਾਰੇ। ਸੱਚੇ ਪਾਤਸ਼ਾਹ ਪ੍ਰਸ਼ਾਦ ਪ੍ਰਵਾਨ ਕਰੋ, ਸੰਗਤਾਂ ਦੇ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਸੇ ਸੰਤ ਸੱਜਣ ਪਿਆਰੇ ਮੇਲੋ, ਜਿਨ੍ਹਾਂ ਮਿਲਦਿਆਂ ਕਰਕੇ ਆਪ ਜੀ ਦਾ ਪਾਵਨ ਨਾਮ ਚਿੱਤ ਆਵੈ। ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ, ਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ ਕਾਲ ਪੁਰਖ ਅੰਤਰਜਾਮੀ, ਆਪ ਜੀਆਂ ਦੇ ਪਾਵਨ ਨਾਮ ਦੀ ਹੋਵੇ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਕੋਈ ਸਤਨਾਮ ਸਤਨਾਮ ਸਤਨਾਮ। ਸੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ।
ਸੋ ਨਿਰਭੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ।
ਜਗਤ ਗੁਰੂ ਰਵਿਦਾਸ ਸ਼ਕਤੀ, ਜਗਤ ਗੁਰੂ ਰਵਿਦਾਸ ਸ਼ਕਤੀ, ਜਗਤ ਗੁਰੂ ਰਵਿਦਾਸ ਸ਼ਕਤੀ।
ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ।
ਇਹ ਮਹਾਰਾਜ ਜੀ ਵੱਲੋਂ ਆਇਆ ਜੀ। ਮਹਾਰਾਜ ਜੀ ਵੱਲੋਂ ਮਾਨ ਸਨਮਾਨ ਸਾਰਾ, ਜਿੰਨਾ ਵੀ ਇਹਨਾਂ ਦਾ ਇਸ ਕਮੇਟੀ ਦਾ ਜੋ ਸਨਮਾਨ ਹੈ, ਮਹਾਰਾਜ ਜੀ ਵੱਲੋਂ ਆਇਆ ਸਾਰਾ। ਮਹਾਰਾਜ ਜੀ ਨੇ ਭੇਜਿਆ ਵੀ ਤਗੜੇ ਹੋ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਆ, ਸਾਡਾ ਆਸ਼ੀਰਵਾਦ ਤੁਹਾਡੇ ਨਾਲ। ਬਹੁਤ ਬਹੁਤ ਮੁਬਾਰਕਾਂ ਜੀ। ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ, ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ, ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ। ਬਹੁਤ ਬਹੁਤ ਵਧਾਈ ਹੋਵੇ ਜੀ। ਅੱਜ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਜੋ ਪੰਜਾਬ ਦਾ ਦਫ਼ਤਰ ਦਾ ਉਦਘਾਟਨ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ, ਮੌਜੂਦਾ ਗੱਦੀ ਨਸ਼ੀਨ ਡੇਰਾ ਸੰਤ ਸਰਵਨਦਾਸ ਜੀ ਸੱਚਖੰਡ ਬੱਲਾ ਤੇ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮਸਥਾਨ ਪਬਲਿਕ ਚੈਰੀਟੇਬਲ ਟਰਸਟ ਬਨਾਰਸ ਯੂਪੀ ਅਤੇ ਚੇਅਰਮੈਨ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਵਾਲਿਆਂ ਦੀ ਪਾਵਨ ਸਰਪ੍ਰਸਤੀ ਹੇਠ ਅੱਜ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਦਾ ਜੋ ਦਫ਼ਤਰ ਹੈ, ਸ਼੍ਰੀ ਗੁਰੂ ਰਵਿਦਾਸ ਮੰਦਿਰ ਹਰੀਆਬਾਦ ਫ਼ਗਵਾੜਾ ਵਿਖੇ ਜੋ ਖੁੱਲ੍ਹਿਆ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ। ਸੋ ਅੱਜ ਦੀ ਇਸ ਸ਼ੁਭ ਘੜੀ ਤੇ ਮਹਾਰਾਜ ਜੀ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਮਹਾਰਾਜ ਜੀ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਜੀ ਨੇ ਚੇਅਰਮੈਨ ਹੋਣ ਦੇ ਨਾਤੇ ਦੇ ਆਸ਼ੀਰਵਾਦ ਦਿੱਤਾ ਕਿ ਤੁਸੀਂ ਬੈਠ ਕੇ ਇਸ ਮੰਦਿਰ ਦੇ ਵਿੱਚ, ਇਸ ਦਫ਼ਤਰ 'ਚ ਬੈਠ ਬੈਠ ਕੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਪ੍ਰਚਾਰ ਪੂਰੇ ਪੰਜਾਬ ਦੇ ਵਿੱਚ ਫੈਲਾਓ। ਇਸ ਕਰਕੇ ਆਪ ਜੀ ਨੂੰ ਮਹਾਰਾਜ ਜੀ ਨੇ ਅੱਜ ਆਸ਼ੀਰਵਾਦ ਲਈ ਇਹ ਆਸ਼ੀਰਵਾਦ ਵੀ ਭੇਜਿਆ ਹੈ। ਸੋ ਆਪ ਸਾਰੇ ਤਗੜੇ ਹੋ ਕੇ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਦੀ ਪੂਰੀ ਕਮੇਟੀ, ਪੂਰੀ ਬਲਾਕ ਕਮੇਟੀ ਤੱਕ ਉਸ ਨੂੰ ਗਠਨ ਕਰਕੇ ਇਸ ਦਾ ਮਿਸ਼ਨ ਪ੍ਰਚਾਰ ਦਿਨ ਰਾਤ ਕਰੋ ਤੇ ਮਹਾਰਾਜ ਜੀ ਆਪ ਜੀ ਦੇ ਨਾਲ ਹੈ। ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਤੋਂ ਇਹ ਸਾਡੇ ਬਹੁਤ ਸਨਮਾਨਯੋਗ ਪ੍ਰੈਜ਼ੀਡੈਂਟ ਸ਼੍ਰੀਮਾਨ ਸੁਖਦੇਵ ਜੀ ਬਾਗਮਾਰੇ ਸਾਹਿਬ, ਜਨਰਲ ਸੈਕਟਰੀ ਸ਼੍ਰੀ ਨਿਰੰਜਨ ਦਾਸ ਚੀਮਾ ਜੀ, ਪ੍ਰਵਿੰਦਰ ਜੀ ਤੇ ਹੋਰ ਜਿੰਨਾ ਵੀ ਸੰਗਠਨ ਆ ਆਲ ਇੰਡੀਆ ਦਾ, ਉਹ ਵੀ ਆਪ ਜੀ ਦੇ ਨਾਲ ਹੈ। ਆਪ ਜੀ ਅਸੀਂ ਪੂਰੇ ਸੰਗਠਨ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਨੈਸ਼ਨਲ ਕਮੇਟੀ ਵੱਲੋਂ ਵੀ ਆਪ ਜੀ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਸਾਡੇ ਅੱਜ ਦੇ ਪ੍ਰਧਾਨ ਜੀ ਰਾਜ ਕੁਮਾਰ ਜੀ, ਉਹਨਾਂ ਦੇ ਨਾਲ ਉਪ ਪ੍ਰਧਾਨ ਜੀ ਸਾਡੇ ਸਤਪਾਲ ਸਾਲੂ ਜੀ, ਅ, ਸਾਡੇ ਸੈਕਟਰੀ ਸਾਹਿਬ ਅ, ਲਾਲਚੰਦ ਮਲੋਟ ਜੀ ਜਨਰਲ ਸੈਕਟਰੀ, ਸਾਡੇ ਰੇਸ਼ਮ ਜੀ ਸੰਯੁਕਤ ਸੰਯੁਕਤ ਸਕੱਤਰ, ਪ੍ਰੈਸ ਸਕੱਤਰ ਸਾਡੇ ਸ਼੍ਰੀ ਸੁਮਨ ਜੀ, ਡਾਕਟਰ ਕਮਲ ਸਾਂਪਲਾ ਜੀ, ਅਜੇ ਮਲ ਜੀ, ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਆਏ ਹੋ ਸਾਰੇ ਸਤਿਗੁਰੂ ਰਵਿਦਾਸ ਦਾ ਮਿਸ਼ਨ ਪ੍ਰ- ਪ੍ਰਚਾਰ ਕਰਨ ਵਾਸਤੇ ਜੁੜੇ ਹੋਏ। ਸੋ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਲੇਰ ਸਾਹਿਬ, ਜਿੰਨੀ ਵੀ ਟੀਮ ਆਪ ਸਾਰੇ ਆਏ ਹੋ, ਰਵਿੰਦਰ ਬੱਬੂ ਜੀ, ਕਲੇਰ ਸਾਹਿਬ, ਯੋਗਰਾਜ ਜੀ, ਹੋਰ ਵੀ ਜਿੰਨੇ ਵੀ ਸਾਡੇ ਦੁੱਧ ਸਾਹਿਬ, ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਲੰਗਰ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੋ ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਜੈ।